ਇਕੱਠੇ ਹੋਏ ਸੀਗੇ। ਇਹ ਵੀ ਸਮਝ ਲਓ ਵੀ ਮੇਰਾ ਹੀ ਦੁੱਖ ਆ ਤੇ ਮੇਰੇ ਦੁੱਖ 'ਚ ਵੀ ਇਕੱਠੇ ਹੋ ਸਾਰੇ ਜਣੇ ਆ ਕੇ। ਇਹੋ ਜਿਹੀ ਆਫਤ ਆਪਣੇ ਤੇ ਆਵੇ ਤਾਂ ਮੈਨੂੰ ਕਿੱਦਾਂ ਦਾ ਫੀਲ ਹੋਵੇ, ਇਸ ਲਈ ਮਤਲਬ ਅੱਖਾਂ 'ਚੋਂ ਹੰਝੂ ਵੀ ਆਉਂਦੇ ਆ ਜੀ।
ਦੀਆਂ ਦੇਗਾਂ ਬਣਾ ਕੇ ਤੇ ਇਹਨੇ ਸਾਡੇ ਕੋਲ ਪਹੁੰਚਾਈਆਂ। ਵੀਰ ਦਾ ਇਹ ਗੱਲੋਂ ਬਹੁਤ ਧੰਨਵਾਦ ਕਰਦੇ। ਇਹਨੇ ਦਰਦ ਵੇਖਿਆ, ਇਹ ਮਾੜੇ ਇੱਕ ਛੋਟੇ ਘਰ ਚੋਂ ਉੱਠ ਕੇ ਵੀ ਲੋਕਾਂ ਦੀ ਇੰਨੀ ਸਹਾਇਤਾ ਕਰਨ ਦਿਆ ਵਾ। ਵੀਰੇ Punjab ਦੇ ਵਿੱਚ ਅਰਬਾਂ ਪਤੀ ਹੈਗੇ ਆ, ਜਿਹਦੀ ਮਰਜ਼ੀ ਬਾਂਹ ਫੜ ਸਕਦੇ, ਜ਼ਿਲ੍ਹਾ ਜ਼ਿਲ੍ਹਾ ਤੱਕ ਸਾਂਭ ਸਕਦੇ ਆ ਉਹ। ਤੇ ਵੀਰ ਇੱਕ ਗਰੀਬ ਘਰ ਦੇ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆਇਆ।
ਖੜਦੇ ਤੇ ਜਦੋਂ Punjab ਨਾਲ ਖੜਨ ਦਾ ਟਾਈਮ ਆਉਂਦਾ, ਉਦੋਂ ਆਪਾਂ ਇਕੱਲੇ ਹੀ ਰਹਿ ਜਾਂਦੇ ਹਾਂ। ਉਦੋਂ ਇਕੱਲਾ Punjab ਰਹਿ ਜਾਂਦੇ।
ਅੱਜ ਅੰਨਦਾਤਾ ਇਸ ਸਮੇਂ ਪੂਰੇ Punjab ਜਿਹੜਾ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕਾ ਹੈ। ਮਾਝੇ ਦਾ ਏਰੀਆ ਇਸ ਸਮੇਂ ਪੂਰਾ ਹੜ੍ਹਾਂ ਨੇ ਘੇਰ ਲਿਆ ਹੋਇਆ। ਪਾਣੀ ਜਿਹੜਾ ਹੈ ਕਈ ਪਾਸੇ ਦਸ ਦਸ ਫੁੱਟ ਵੀ ਭਰਿਆ ਹੋਇਆ। ਇਸ ਸਮੇਂ ਹਰੀਕੇ ਮੌਜੂਦ ਆ। ਹਰੀਕੇ ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਕ ਨੌਜਵਾਨ ਮਿਲਿਆ। ਹੁਣ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰ ਦਿਖਾ ਦਿੱਤੀ ਜਾਵੇ। ਉਹ ਕਲਾਕਾਰ ਹੈ ਜੋ ਮਿਹਨਤ ਨਾਲ ਪਹੁੰਚਿਆ ਤੇ ਅੱਜ ਇੱਥੇ ਹੜ੍ਹ ਪੀੜਤਾਂ ਦੀ ਮਦਦ ਕਰਨ ਪਹੁੰਚਿਆ। ਸੱਬਾ ਬਾਈ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਜਦੋਂ Punjab ਦੇ ਹਾਲਾਤ ਦੇਖਦੇ ਹੋ, ਪਹਿਲੀ ਤਾਂ ਗੱਲ ਇੱਕ ਵਾਰੀ ਬੰਦਾ ਦੇਖ ਕੇ ਹੀ ਕੁਝ ਹੋ ਜਾਂਦਾ, ਮਤਲਬ ਅੱਖਾਂ ਦੇ ਵਿੱਚੋਂ ਅੱਥਰੂ ਨਿਕਲ ਆਉਂਦੇ ਆ ਵੀ ਇਹ ਉਹੀ Punjab ਹੈ ਜਿਹੜਾ ਹਰ ਕਿਸੇ ਨਾਲ ਖੜਦਾ, ਪੂਰੀ ਦੁਨੀਆ ਨਾਲ ਖੜਦਾ, ਪਰ ਅੱਜ ਉਸਦੇ ਇਹ ਹਾਲਾਤ ਨੇ।
ਬਸ ਮੈਂ ਕੀ ਬੋਲਾਂ ਜੀ, ਬਸ ਜਦੋਂ ਵੀ ਵੀਡੀਓ ਵੀਡੀਓ ਦੇਖਦੇ ਆ ਉਦੋਂ ਅੱਖਾਂ 'ਚ ਪਾਣੀ ਆ ਜਾਂਦਾ, ਕਿਉਂਕਿ ਕੋਈ ਟਾਈਮ ਸੀ ਬਾਈ ਅਸੀਂ ਵੀ ਮਤਲਬ ਕੱਚੇ ਘਰਾਂ ਦੇ ਵਿੱਚ ਹੁੰਦੇ ਹਨਾ, ਤੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀਗਾ ਜਦੋਂ ਮੀਂਹ ਆਉਂਦਾ ਸੀਗਾ, ਤੇ ਹੁਣ ਸਾਰੇ ਘਰ ਹੀ ਪਾਣੀ ਦੇ ਵਿੱਚ ਆ ਹਨਾ, ਤੇ ਇਹ ਵੇਖ ਕੇ ਬਹੁਤ ਮਨ ਦੁਖੀ ਹੁੰਦਾ ਹਨਾ। ਮੈਂ ਬਾਈ ਪਰਸੋਂ ਚੌਥੀ ਅ, ਬਾਹਰੋਂ ਆਇਆ ਜੀ, ਤੇ ਕੱਲ ਮੈਂ ਪਿੰਡ ਆਇਆ ਸੀਗਾ, ਮੈਂ ਕੱਲ ਹੀ ਆਉਣਾ ਸੀਗਾ ਜੀ, ਤੇ ਕੱਲ ਚਲੋ ਅਸੀਂ ਲੇਟ ਹੋ ਗਏ ਤਾਂ ਕਰਕੇ ਫਿਰ ਅੱਜ ਆਇਆ ਜੀ ਮੈਂ। ਮਤਲਬ ਅਸੀਂ ਲੰਗਰ ਲੈ ਕੇ ਆਏ ਸੀਗੇ ਸੰਗਤ ਲਈ, ਹੜ੍ਹ ਪੀੜਤ ਜੋ ਵੀ।
ਤੁਸੀਂ ਕਿਹਾ ਤੁਸੀਂ ਆਪ ਕੱਚੇ ਘਰਾਂ ਚੋਂ ਨਿਕਲਦੇ ਆ, ਅੱਜ ਉਹ ਕੱਚੇ ਘਰਾਂ ਦਾ ਜਦੋਂ ਦਰਦ ਦੇਖਦੇ ਹੋ ਵੀ ਕਈ ਤਾਂ ਅਸੀਂ ਵੀ ਜਾ ਕੇ ਆਏ ਆ, ਕਈ ਕਹਿੰਦੇ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਪੱਕੇ ਘਰਾਂ ਦੀਆਂ ਤੱਕ ਕਈ ਲੋਕ ਇਹ ਕਹਿੰਦੇ ਆ ਵੀ ਸਾਡੀਆਂ ਛੱਤਾਂ ਗਿਰਨ ਵਾਲੀਆਂ, ਤਾਂ ਉਹ ਆਪਣੇ ਨਾਲ ਸਿੱਧਾ ਕਨੈਕਸ਼ਨ ਨਹੀਂ ਲੱਗਦਾ?
ਮੈਨੂੰ ਲੱਗਦਾ ਜੀ, ਤਾਂ ਹੀ ਮੈਂ ਆਇਆ ਜੀ। ਹੁਣ ਕਈ ਕਈਆਂ ਦੀ ਸੋਚ ਇਹ ਹੋਊਗੀ ਸ਼ਾਇਦ ਵੀਡੀਓ ਬਣਾਉਣ ਆਇਆ ਜਾਂ ਸਿੰਪਥੀ ਲੈਣ ਆਇਆ, ਫੋਟੋ ਖਿਚਾਉਣ ਆਇਆ, ਪਰ ਮੈਨੂੰ ਇਦਾਂ ਦਾ ਕੁਝ ਨਹੀਂ ਗਾ ਜੀ। ਮੈਂ ਸਗੋਂ ਦੀ ਸਾਡੇ ਨਾਲ ਜਿੰਨੇ ਵੀ ਮੁੰਡੇ ਆ, ਕਿਸੇ ਨੇ ਵੀ ਕੈਮਰਾ ਨਹੀਂ ਕੱਢਿਆ ਸੀ, ਕੋਈ ਫੋਨ ਨਹੀਂ ਕੱਢਿਆ ਸੀ, ਕੋਈ ਫੋਟੋ ਨਹੀਂ ਕਰੀ। ਅਸੀਂ ਸਿਰਫ ਆਏ ਆ ਤੇ ਅਸੀਂ ਪਿੱਛੇ ਵੀ ਅਸੀਂ ਲੰਗਰ ਅ, ਛ- ਛਕਾ ਕੇ ਆਏ ਆ ਜੀ, ਤੇ ਅਸੀਂ ਕੋਈ ਫੋਟੋ ਨਹੀਂ ਖਿੱਚੀ, ਕੋਈ ਵੀਡੀਓ ਨਹੀਂ ਬਣਾਈ ਜੀ।
ਬਾਈ ਜੀ, ਇੱਕ ਇਹ ਵੀ ਗੱਲ ਹੈ ਨਾ ਵੀ ਜੇ ਤਾਂ ਆਵੇ ਤਾਂ ਲੋਕੀ ਤਾਂ ਵੀ ਮਾੜਾ ਕਹਿੰਦੇ ਆ, ਜੇ ਨਾ ਆਵੇ ਤਾਂ ਤਾਂ ਵੀ ਇੰਸਟਾ ਤੇ ਸਟੇਟਸ ਪਾ ਦਿੰਦੇ ਆ ਵੀ ਸਾਡੇ ਤਾਂ ਆਏ ਨਹੀਂ, ਦਿਖੇ ਨਹੀਂ। ਪੈਸੇ ਇਕੱਠੇ ਕਰਨ ਤਾਂ ਪੈਸੇ ਤਾਂ ਇਕੱਠੇ ਕਰ ਲੈਂਦੇ ਆ ਵੱਡੇ ਵੱਡੇ ਕੌਨਸਟਾਂ 'ਚ, ਪਰ ਜਦੋਂ Punjab ਨਾਲ ਖੜਨ ਦੀ ਵਾਰੀ ਆਉਂਦੀ ਉਦੋਂ ਖੜਦੇ ਨਹੀਂ।
ਹਾਂ, ਉਹੀ ਗੱਲ ਆ ਨਾ, ਜਦੋਂ ਆਈਦਾ ਫਿਰ ਮਾੜਾ ਚੰਗਾ ਬੋਲਦੇ ਆ, ਪਰ ਚਲੋ ਸਾਰੇ ਖੁਸ਼ ਰਹਿਣ ਜੀ, ਉਹ ਵੀ ਜਿਹੜੇ ਮਾੜਾ ਚੰਗਾ ਬੋਲਦੇ ਚਲੋ।
ਤੇ
ਭਾਈ, ਐਂ ਨਹੀਂ ਲੱਗਦਾ ਵੀ Punjab ਨਿਕਲਦਾ ਕਿਸੇ ਨਾ ਕਿਸੇ ਆਪਦਾ ਤੋਂ ਫਿਰ ਫਸ ਜਾਂਦਾ, ਕੁਛ ਨਾ ਕੁਛ ਹੁੰਦਾ ਫਿਰ ਫਸ ਜਾਂਦਾ? ਤੇਈ ਦੇ ਵਿੱਚੋਂ ਜੇ ਅਸੀਂ ਨਿਕਲ ਨਹੀਂ ਪਾਏ ਸੀ ਤੇਈ ਦੀ ਆਪਦਾ ਦੇ ਵਿੱਚੋਂ, ਤਾਂ ਹੋਰ ਫਸ ਗਏ ਅਸੀਂ। Punjab ਸੰਘਰਸ਼ੀ ਵੀ ਹੈ ਆ, ਫੇਰ ਦੇ ਪੱਚੀ ਦੇ ਵਿੱਚ ਇਹ ਮਾਰ ਪੈ ਗਈ ਹੈ। ਲੋਕਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਉਹਨਾਂ ਲਈ, ਕਈਆਂ ਲਈ ਤਾਂ ਐਂਟਰਟੇਨਮੈਂਟ ਦਾ ਸੋਰਸ ਹੈ। ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਮਦਦ ਕਰਨੀ ਕਰ ਕਿੱਦਾਂ ਕਰਨ?
ਕਰਨੀ ਚਾਹੀਦੀ ਹੈ ਜੀ ਮਦਦ। ਆਪਾਂ Punjabi ਹਾਂ, ਪੰਜਾਬੀਆਂ ਨਾਲ ਖੜਨਾ ਚਾਹੀਦਾ। ਤੁਹਾਨੂੰ ਪਤਾ Punjab ਤਾਂ ਆਪਣਾ ਹਰੇਕ ਨਾਲ ਹੀ ਖੜਦਾ ਜੀ, ਭਾਵੇਂ ਉਹ Punjabi ਹੋਵੇ, ਭਾਵੇਂ ਕੋਈ ਵੀ ਹੋਵੇ, ਕੋਈ ਵੀ ਕਮਿਊਨਿਟੀ ਹੋਵੇ, ਆਪਾਂ ਤਾਂ ਹਰੇਕ ਨਾਲ ਹੀ ਖੜਦੇ ਹਾਂ ਜੀ, ਫਿਰ ਆਪਾਂ ਨੂੰ ਆਪਣੇ ਨਾਲ ਵੀ ਖੜਨਾ ਚਾਹੀਦਾ ਜੀ। ਹਾਂਜੀ।
ਬਾਈ ਜੀ, ਜਦੋਂ ਮੈਂ ਵੈਸੇ ਮੈਨੂੰ ਇਸ ਮੌਕੇ ਤੇ ਪਤਾ ਨਹੀਂ ਉਹ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਪਰ ਤੁਹਾਡਾ ਮੈਂ ਵੀ ਸੰਘਰਸ਼ ਦੇਖਿਆ, ਜਦੋਂ ਤੁਹਾਡੇ ਲੈਂਟਰ ਪਿਆ ਤੁਹਾਡੀ ਵੀ ਖੁਸ਼ੀ ਦੇਖਣ ਵਾਲੀ ਸੀ। ਉਹ ਮੈਂ ਕਹਾਂਗਾ ਪਹਿਲਾਂ ਤਾਂ ਤੁਹਾਨੂੰ ਉਸ ਚੀਜ਼ ਨੂੰ ਮੈਂ ਐਪਰੀਸ਼ੀਏਟ ਵੀ ਕਰਾਂਗਾ, ਉਸ ਚੀਜ਼ ਨੂੰ ਵੀ ਤੁਸੀਂ ਮਿਹਨਤ ਕੀਤੀ ਹੈ ਤਾਂ ਉਹ ਸਭ ਕੁਝ ਬਣਾਇਆ। ਪਰ ਤੁਸੀਂ ਪਹਿਲਾਂ ਕਿਹਾ ਮੈਂ ਇਹਨਾਂ ਨਾਲ ਲਿੰਕ ਕਰਦਾ, ਇਹਨਾਂ ਦੇ ਜਦੋਂ ਮਿਹਨਤ ਵਾਲੇ ਬਣੇ ਚੁਬਾਰੇ ਐਦਾਂ ਢਹਿ ਜਾਂਦੇ ਨੇ,
ਉਦੋਂ ਬਹੁਤ ਦੁੱਖ ਲੱਗਦਾ ਜੀ। ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਮੇਰੇ ਲੈਂਟਰ ਤੇ ਇਕੱਠੇ ਹੋਏ ਸੀ, ਮੇਰੀ ਖੁਸ਼ੀ 'ਚ ਇਕੱਠੇ ਹੋਏ ਸੀਗੇ, ਇਹ ਵੀ ਸਮਝ ਲਓ ਵੀ ਮੇਰਾ ਹੀ ਦੁੱਖ ਆ ਤੇ ਮੇਰੇ ਦੁੱਖ 'ਚ ਵੀ ਇਕੱਠੇ ਹੋ ਸਾਰੇ ਜਣੇ ਆ ਕੇ, ਜਿੰਨੇ ਵੀ ਆ ਮੈਨੂੰ ਪਿਆਰ ਕਰਦੇ ਆ ਭਰਾ ਸਾਰੇ ਇੱਥੇ ਪਹੁੰਚੋ ਜੀ।
ਬੜੀ ਵੱਡੀ ਗੱਲ ਕਹਿ ਤੀ ਤੁਸੀਂ ਵੀ ਉਹ ਵੀ ਮੇਰਾ ਹੀ ਸੀ ਤੇ ਇਹ ਵੀ, ਮਤਲਬ ਹੁਣ ਮੈਂ ਕਹਿੰਦਾ ਜਿੱਥੇ ਇਸ ਸਮੇਂ ਪੋਲਿਟਿਕਸ ਛੱਡ ਕੇ ਜਾਂ ਸਭ ਕੁਝ ਛੱਡ ਕੇ, ਚਲੋ ਸਵਾਲ ਤਾਂ ਪੁੱਛਣੇ ਜ਼ਰੂਰੀ ਆ, ਅਸੀਂ ਵੀ ਸਰਕਾਰਾਂ ਨੂੰ ਸਵਾਲ ਪੁੱਛਦੇ ਆ, ਤੇ ਹੁਣ ਮੈਨੂੰ ਲੱਗਦਾ ਵੀ Punjab ਨੂੰ ਇਕੱਠੇ ਹੋਣ ਦੀ ਲੋੜ ਹੈ, ਭਾਵੇਂ ਉਹ ਕੋਈ ਐਕਟਰ ਹੈ, ਭਾਵੇਂ ਸਿੰਗਰ ਹੈ, ਭਾਵੇਂ ਪੋਲੀਟੀਸ਼ੀਅਨ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ।
ਹਾਂਜੀ, ਮੇਰਾ ਹੀ ਹੈ। ਹਾਂਜੀ, ਲੋੜ ਹੈਗੀ ਹੈ। ਹਾਂਜੀ।
ਬਾਈ ਜੀ, ਕਿੱਦਾਂ ਦੇਖਦੇ ਹੋ ਇੰਡਸਟਰੀ ਨਾਲ ਗੱਲ ਹੁੰਦੀ ਹੈ ਤਾਂ ਮੈਨੂੰ ਲੱਗਦਾ, ਮੈਨੂੰ ਵੀ ਪਤਾ ਇੰਡਸਟਰੀ 'ਚ ਬੜੇ ਸੁਹਿਰਦ ਲੋਕ ਵੀ ਆ, ਕਈ ਹੈਗੇ ਨੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਬੜੇ ਸੁਹਿਰਦ ਲੋਕ ਹੀ ਨੇ ਵੀ ਨੇ, ਉਹ ਕਹਿੰਦੇ ਹੋਣੇ ਆ ਵੀ ਅਸੀਂ ਮਦਦ ਕਰਨਾ ਚਾਹੁੰਦੇ ਆ, ਕਿਸੇ ਨਾ ਕਿਸੇ ਨਾਲ ਕੋਈ ਗੱਲ ਹੋਈ।
ਨਹੀਂ, ਮੈਂ ਤਾਂ ਪਰਸੋਂ ਚੌਥੀ ਬਾਹਰੋਂ ਆਇਆ ਜੀ ਹਲੇ, ਮਤਲਬ ਮੇਰੀ ਹਜੇ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਮਤਲਬ ਚਲੋ ਭਰਾ ਹੈਗੇ ਆ ਸਾਰੇ ਮਦਦ ਕਰਨ ਵਾਲੇ, ਜ਼ਰੂਰ ਕਰਨਗੇ ਜੀ, ਜਿਹੜੇ ਵੀ ਮੇਰੇ ਨਾਲ ਆ, ਮਤਲਬ ਕਲਾਕਾਰ ਭਰਾ ਲਾ ਲਓ ਜਾਂ ਕੋਈ ਵੀ ਲਾ ਲਓ, ਉਹ ਸਾਰੇ ਮਦਦ ਜ਼ਰੂਰ ਕਰਨਗੇ।
ਬਾਹਰੋਂ ਆਂਦੇ ਸਿੱਧਾ ਹੀ ਇੱਥੇ ਆ ਗਏ, ਮਤਲਬ ਘਰੇ ਬੈਠਿਆ ਨਹੀਂ ਗਿਆ।
ਨਹੀਂ ਜੀ, ਮੈਂ ਕੱਲ ਕੱਲ ਹੀ ਪਿੰਡ ਆਇਆ ਸੀਗਾ ਜੀ, ਕੱਲ ਹੀ ਮੈਂ ਆਉਣਾ ਸੀਗਾ, ਕੱਲ ਅਸੀਂ ਲੇਟ ਹੋ ਗਏ ਜੀ ਫਿਰ, ਤੇ ਫਿਰ ਤਾਂ ਹੀ ਅੱਜ ਸਵੇਰੇ ਸਵੇਰ ਦੇ ਨਿਕਲੇ ਹੋਏ ਆ ਜੀ ਅਸੀਂ, ਨੌ ਦਸ ਵਜੇ ਦੇ ਨਿਕਲੇ। ਹਾਂਜੀ, ਤੇ ਮੇਰਾ ਪਿੰਡ ਕਾਫੀ ਦੂਰ ਹੈ ਇੱਥੋਂ, ਦੋ ਢਾਈ ਸੌ ਕਿਲੋਮੀਟਰ। ਹਾਂਜੀ।
ਦੋ ਢਾਈ ਸੌ ਕਿਲੋਮੀਟਰ ਤੁਹਾਡਾ ਪਿੰਡ, ਕਿਉਂਕਿ ਮੈਨੂੰ ਲੱਗ ਰਿਹਾ ਸੀ ਵੀ ਤੁਸੀਂ ਤੁਹਾਡਾ ਪਿੰਡ ਕਾਫੀ ਦੂਰ ਹੈ।
ਹਾਂਜੀ, ਕਾਫੀ ਦੂਰ ਹੈ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੀ ਮੇਰਾ, ਮਰਾੜ ਕਲਾਂ ਪਿੰਡ ਆ, ਦੋ ਢਾਈ ਸੌ ਕਿਲੋਮੀਟਰ ਹੈਗਾ ਜੀ ਇੱਥੋਂ। ਹਾਂਜੀ।
ਉੱਥੇ ਕਿੱਦਾਂ ਹਾਲਾਤ ਜਿਹੜੇ ਨੇ ਉਹ ਆਊਟ ਆਫ ਡੇਂਜਰ ਨੇ, ਉੱਥੇ ਕੁਛ ਇਹੋ ਜਿਹਾ ਨਹੀਂ?
ਨਹੀਂ, ਉੱਥੇ ਤਾਂ ਹਲੇ ਤੱਕ ਇਹੋ ਜਿਹਾ ਕੁਛ ਨਹੀਂ ਹੈ। ਹਾਂਜੀ।
ਫਿਰ ਇੱਕ
ਮੈਂ ਹਾਂਜੀ ਮੈਂ ਨਾ ਇਹੀ ਚੀਜ਼ ਸੋਚਦਾ ਹੁੰਦਾ ਵੀ ਮਤਲਬ ਮੈਂ ਆਪਦੇ ਆਪ ਨੂੰ ਉਹ ਥਾਂ ਤੇ ਖੜਾਉਣਾ ਹੁੰਦਾ ਜੀ, ਮਤਲਬ ਜਿੰਨੇ ਵੀ ਹੁਣ ਚਲੋ ਹਨਾ ਘਰ ਆ ਜਾਂ ਜਿੰਨੇ ਵੀ ਲੋਕ ਆ ਜਾਂ ਕੁਛ ਵੀ ਹਨਾ, ਵੀ ਉਹ ਹੜ੍ਹ ਪੀੜਤ ਆ ਹਨਾ, ਉਹਨਾਂ ਨੂੰ ਮੈਂ ਆਪਦੀ ਜਗ੍ਹਾ ਖੜਾਉਣਾ ਹੁੰਦਾ ਜੀ, ਉਹਨਾਂ ਦੀ ਜਗ੍ਹਾ ਮੈਂ ਖੜਦਾ ਸੌਰੀ। ਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਯਾਰ ਜੇ ਕੱਲ੍ਹ ਨੂੰ ਇਹੋ ਜਿਹੀ ਆਫਤ ਆਪਣੇ ਤੇ ਆਵੇ ਤਾਂ ਮੈਨੂੰ ਕਿੱਦਾਂ ਦਾ ਫੀਲ ਹੋਵੇ। ਇਸ ਲਈ ਮਤਲਬ ਅੱਖਾਂ 'ਚੋਂ ਹੰਝੂ ਵੀ ਆਉਂਦੇ ਆ ਜੀ ਹਨਾ।
ਤੇ ਦੁੱਖ ਲੱਗਦਾ ਜੀ ਇਹ ਚੀਜ਼ਾਂ ਨੂੰ ਦੇਖ ਕੇ।
ਜਦੋਂ ਛੋਟੇ ਬੱਚਿਆਂ ਨੂੰ ਰੋਂਦੇ ਦੇਖਦੇ ਹੋ, ਮਾਤਾਵਾਂ ਨੂੰ ਰੋਂਦੇ ਦੇਖਦੇ ਹੋ, ਉਹਨਾਂ 'ਚ ਆਪਣਾ ਆਪ ਨੂੰ ਹੀ ਦੇਖਣ ਲੱਗ ਜਾਂਦੇ ਹੋ।
ਹੁਣ ਮੈਂ <clears throat> ਕਾਫੀ ਵੀਡੀਓ ਦੇਖਦਾ ਜੀ, ਜਿਵੇਂ ਪਸ਼ੂ ਵਿਚਾਰੇ ਰੁੜੇ ਫਿਰਦੇ ਆ ਜੀ ਕਈ, ਹਾਂਜੀ, ਕਈਆਂ ਦੀ ਡੈਥ ਹੋ ਗਈ ਹੈ ਨਾ। ਮਤਲਬ ਇੱਦਾਂ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ ਸੀਗਾ, ਇੱਥੋਂ ਕਰਮੂ ਵਾਲੇ ਤੋਂ ਸਰਪੰਚ ਸਾਹਿਬ ਆ, ਇਹਨਾਂ ਨੇ ਸਾਨੂੰ ਵੀਡੀਓ ਦਿਖਾਈ ਸੀਗੀ, ਐ ਪਸ਼ੂ ਰੁੜੇ ਜਾਂਦੇ ਆ ਜੀ, ਵਿੱਚ ਘਰ ਪਾਣੀ ਦੇ ਵਿੱਚ, ਇੱਕ ਦੋ ਘਰ ਇਦਾਂ ਦਿਖਾਏ ਮੈਨੂੰ ਉਹਨਾਂ ਨੇ। ਹਾਂਜੀ, ਉਹ ਚੀਜ਼ਾਂ ਨੂੰ ਦੇਖ ਕੇ ਦੁੱਖ ਲੱਗਦਾ ਜੀ।
ਅਹ।